ਪਾਕਿਸਤਾਨ ਲਗਾਤਾਰ ਭਾਰਤ ਦੇ ਵਿੱਚ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਖਾਸ ਕਰ ਬਾਰਡਰ ਵਾਲੇ ਇਲਾਕਿਆਂ ਦੇ ਵਿੱਚ, ਜਿਵੇਂ ਕਿ ਸਾਡਾ ਪੰਜਾਬ। ਪੰਜਾਬ 'ਚ ਆਏ ਦਿਨ ਲਗਾਤਾਰ ਕੁਝ ਨਾ ਕੁਝ ਹਰਕਤਾਂ ਪਾਕਿਸਤਾਨ ਵੱਲੋਂ ਕੀਤੀਆਂ ਜਾ ਰਹੀਆਂ ਨੇ ਤੇ ਹੁਣ ਇੱਕ ਵਾਰ ਫਿਰ ਤੋਂ ਇੱਕ ਨਾਬਾਲਿਗ ਬੱਚੇ ਨੂੰ ਪਾਕਿਸਤਾਨੀਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਤੇ ਨਾਬਾਲਿਗ ਬੱਚਾ ਉਹਨਾਂ ਦੀ ਕਹਿ ਸਕਦੇ ਹੋ ਕਿ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਗਿਆ ਤੇ ਹਨੀ ਟਰੈਪ ਦੇ ਵਿੱਚ ਫਸ ਗਿਆ। ਤੇ ਹਨੀ ਟਰੈਪ ਦੇ ਵਿੱਚ ਫਸ ਕੇ ਉਸਨੇ ਆਪਣੇ Pathankot ਇਲਾਕੇ ਦਾ ਇਹ ਬੱਚਾ ਹੈ, ਉਸਨੇ ਆਪਣੇ ਇਲਾਕੇ ਦੇ ਵਿੱਚ ਚੱਲ ਰਹੀਆਂ ਗਤੀਵਿਧੀਆਂ ਫੌਜ ਦੀਆਂ ਅਤੇ ਹੋਰ ਜਿਹੜੀਆਂ ਖੂਫੀਆ ਜਾਣਕਾਰੀਆਂ ਨੇ ਉਹਨਾਂ ਤੱਕ ਪਹੁੰਚਾਉਣੀਆਂ ਸ਼ੁਰੂ ਕਰ ਦਿੱਤੀਆਂ। ਆਖਿਰਕਾਰ ਇਹ ਬੱਚਾ ਫਸਿਆ ਕਿਵੇਂ? ਦੱਸ ਦਈਏ ਕਿ ਇਸ ਬੱਚੇ ਦਾ ਪਿਤਾ ਪਿਛਲੇ ਕਈ ਕਈ ਸਾਲ ਪਹਿਲੇ ਉਹਨਾਂ ਦਾ ਮੌਤ ਹੋ ਗਈ, ਪਰ ਉਸ ਬੱਚੇ ਨੂੰ ਦੱਸਿਆ ਗਿਆ ਜਾਂ ਉਸ ਬੱਚੇ ਦੇ ਮਨ ਦਿਮਾਗ ਦੇ ਵਿੱਚ ਇਹ ਸੀਗਾ ਕਿ ਮੇਰੇ ਪਿਤਾ ਦਾ ਕਤਲ ਕੀਤਾ ਗਿਆ ਤੇ ਇਸੇ ਗੱਲਾਂ ਨੂੰ ਲੈ ਕੇ ਫੋਨ ਦੇ ਉੱਤੇ ਉਹਦੇ ਨਾਲ ਕੁਝ ਲੋਕਾਂ ਨੇ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕੀਤੀਆਂ, ਜਿਸ ਨੂੰ ਇਹ ਹਨੀ ਟਰੈਪ ਕਿਹਾ ਜਾ ਰਿਹਾ ਹੈ। ਤੇ ਉਹਨਾਂ ਦੀਆਂ ਗੱਲਾਂ ਦੇ ਵਿੱਚ ਫਸ ਕੇ ਜਿਹੜਾ ਬੱਚਾ ਸੀਗਾ ਉਹਨਾਂ ਨੇ ਉਧਰ ਪ੍ਰਭਾਵਿਤ ਹੋ ਗਿਆ ਤੇ ਉਹਨਾਂ ਦੀਆਂ ਗੱਲਾਂ ਮੰਨਣ ਲੱਗ ਗਿਆ ਤੇ ਉਸ ਤੋਂ ਬਾਅਦ ਆਪਣੇ ਇਲਾਕੇ ਦੇ ਵਿੱਚ ਚੱਲ ਰਹੀ ਫੌਜ ਦੀ ਗਤੀਵਿਧੀ ਤੇ ਨਾਲ ਕਹਿ ਸਕਦੇ ਹੋ ਕਿ ਹੋਰ ਖੂਫੀਆ ਜਾਣਕਾਰੀਆਂ, ਰਸਤੇ, ਉਹਨਾਂ ਤੱਕ ਜਿਹੜੀ ਖਬਰਾਂ ਨੇ ਜਾਂ ਫਿਰ ਸਾਰੀਆਂ ਗੱਲਾਂ ਨੇ ਪਹੁੰਚਾਉਣੀਆਂ ਸ਼ੁਰੂ ਕਰ ਦਿੱਤੀਆਂ। ਜਿਸ ਤੋਂ ਬਾਅਦ ਹੁਣ ਪੰਜਾਬ ਪੁਲਿਸ ਨੂੰ ਤੇ ਫੌਜ ਨੂੰ ਭਣਕ ਲੱਗੀ ਕਿ ਇਹ ਸਾਡੀਆਂ ਗੱਲਾਂ ਇੱਥੇ ਤੱਕ ਕਿਵੇਂ ਪਹੁੰਚ ਰਹੀਆਂ ਨੇ, ਜਾਂ ਫਿਰ ਕਹਿ ਲਓ ਕਿ ਜਿਹੜੇ ਇੰਟੈਲੀਜੈਂਸ ਹੁੰਦੀ ਹੈ ਉਹਨਾਂ ਨੂੰ ਵੀ ਪਤਾ ਚੱਲ ਜਾਂਦਾ ਹੈ ਕਿ ਸਾਡੇ ਇੱਥੋਂ ਦੀ ਕਿੱਥੇ ਦੀ ਰੇਡੀਏਸ਼ਨ ਜਾਂ ਕਿੱਥੇ ਦੀਆਂ ਜਿਹੜੀਆਂ ਫੋਨ ਕਾਲ ਦੇ ਨੈਟਵਰਕ ਜਾਂ ਫਿਰ ਕੁਝ ਹੋਰ ਚੀਜ਼ਾਂ ਜਿਹੜੀਆਂ ਚੱਲ ਰਹੀਆਂ ਨੇ ਉਹ ਕਿੱਥੋਂ ਦੀਆਂ ਕਿੱਥੇ ਆ ਰਹੀਆਂ ਨੇ। ਤਾਂ ਉਹਨਾਂ ਨੇ ਇਸ ਦੇ ਉੱਤੇ ਜਦੋਂ ਜਾਂਚ ਕੀਤੀ ਤਾਂ ਇਸ ਦੇ ਵਿੱਚ ਖੁਲਾਸਾ ਹੋਇਆ, ਇੱਕ ਪੰਦਰਾਂ ਸਾਲ ਦਾ ਜਿਹੜਾ ਬੱਚਾ ਸੀ ਉਹ ਇਸ ਨੂੰ ਆਪਰੇਟ ਕਰ ਰਿਹਾ ਸੀ। ਤੇ ਉਸ ਤੋਂ ਪਹਿਲਾਂ ਹੋਰ ਕੀ ਕੁਝ ਪੁਲਿਸ ਅਧਿਕਾਰੀਆਂ ਨੇ ਕਿਹਾ, ਜ਼ਰਾ ਉਹ ਸੁਣ ਲੈਂਦੇ ਹਾਂ।
Pathankot ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ। ਮੈਂ ਇੱਥੇ ਜਿਸ ਸ਼ਖਸ ਦਾ ਨਾਮ, ਕਿਉਂਕਿ ਜੁਵਨਾਈਲ ਜਸਟਿਸ ਕਰਕੇ ਉਹਦਾ ਕਾਲਪਨਿਕ ਨਾਮ ਲੈ ਰਿਹਾ, ਉਹਦਾ ਅਸਲ ਨਾਮ ਨਹੀਂ ਹੈ, ਇੱਕ ਸੰਜੀਵ ਕੁਮਾਰ ਨਾਂ ਦੇ ਲੜਕੇ ਨੂੰ ਅਸੀਂ ਸਾਡੇ ਕੋਲ ਗੁਪਤ ਸੂਚਨਾ ਮਿਲੀ ਸੀ ਕਿ ਉਹ ਜਿਹੜਾ ਹੈਗਾ ਆ ਉਹ ਇਸ ਵੇਲੇ ਪਾਕਿਸਤਾਨ ਦੇ ਵਿੱਚ ਬੈਠੇ ਹੋਏ ਜਿਹੜੀ ਉਹਨਾਂ ਦੀ ਏਜੰਸੀ ਹੈਗੀ ਆ ਉਹਦੇ ਫਰੰਟਲ ਜਿਹੜੇ ਹੈਗੇ ਆ ਆਰਗੇਨਾਈਜੇਸ਼ਨਸ ਹੈਗੀਆਂ, ਜਿਹੜੀਆਂ ਟੈਰਰ ਆਰਗੇਨਾਈਜੇਸ਼ਨ ਆ, ਉਹਨਾਂ ਨਾਲ ਸਿੱਧੇ ਤੌਰ ਤੇ ਸੰਪਰਕ ਵਿੱਚ ਹੈ ਔਰ ਉਹਨਾਂ ਨੂੰ ਮਹੱਤਵਪੂਰਨ ਜਾਣਕਾਰੀਆਂ ਜਿਹੜੀਆਂ ਕਿ ਸਿਕਿਉਰਿਟੀ ਦੇ ਨਾਲ ਕੰਸਰਨ ਆ, ਸਾਡੇ ਦੇਸ਼ ਦੀ ਸੁਰੱਖਿਆ ਨਾਲ ਕੰਸਰਨ ਹੈਗੀਆਂ, ਉਹਨਾਂ ਦੀ ਮਹੱਤਵਪੂਰਨ ਜਾਣਕਾਰੀ ਦਾ ਆਦਾਨ ਪ੍ਰਦਾਨ ਇਹ ਕਰ ਰਿਹਾ। ਔਰ ਅਕ੍ਰੋਸ ਦੀ ਬਾਰਡਰ ਜਿਹੜੇ ਹੈਗੇ ਆ ਉੱਥੇ ਦੇ ਜਿਹੜੇ ਹੈਗੇ ਆ ਮਿਲਟਰੀ ਦੇ ਆਫੀਸਰਸ ਤੇ ਏਜੰਸੀਜ਼ ਦੇ ਜਿਹੜੇ ਹੈਗੇ ਆ, ਆਈਐਸਆਈ ਏਜੰਸੀ ਦੇ ਹੈਗੇ ਹੋਰ ਹੈਗੇ ਆ, ਉਹਨਾਂ ਦੇ ਆਫੀਸਰਸ ਹੈਗੇ ਆ ਜਾਂ ਉਹਨਾਂ ਦੀਆਂ ਫਰੰਟਲ ਆਰਗੇਨਾਈਜੇਸ਼ਨ ਜਿਹੜੀਆਂ ਟੈਰਰ ਮੋਡਿਊਲ ਚਲਾਉਂਦੀਆਂ ਹੈਗੀਆਂ, ਉਹਨਾਂ ਦੇ ਨਾਲ ਇਹ ਜਿਹੜਾ ਇਨ ਟੱਚ ਵਿੱਚ ਹੈਗਾ। ਸੋ ਇਸ ਸੂਚਨਾ ਦੇ ਆਧਾਰ ਤੇ ਅੱਜ ਉਸ ਨੂੰ ਅਸੀਂ ਗ੍ਰਿਫਤਾਰ ਕੀਤਾ। ਜਦੋਂ ਉਸ ਦੀ ਕਾਇਦੇ ਮੁਤਾਬਕ ਜਿਹੜੀ ਹੈਗੀ ਆ ਉਹ ਅਸੀਂ ਪੁੱਛਗਿੱਛ ਕੀਤੀ ਆ। ਪੁੱਛਗਿੱਛ ਕਰਨ ਦੇ ਦੌਰਾਨ ਔਰ ਉਹਦੇ ਕੋਲ ਜਿਹੜੇ ਮੋਬਾਈਲ ਫੋਨ ਬਰਾਮਦ ਹੋਏ ਆ, ਉਹ ਸਾਡੇ ਵਾਸਤੇ ਵੀ ਚੌਂਕਾ ਦੇਣ ਵਾਲੇ ਸੀਗੇ। ਔਰ ਇਹ ਜਿਹੜਾ ਬੱਚਾ ਹੈ, ਇਹਦੀ ਉਮਰ ਪੰਦਰਾਂ ਸਾਲ ਹੈ। ਇਹ ਅਹ, ਇਹ ਪਾਕਿਸਤਾਨ ਦੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਹੈਗੀਆਂ, ਉਹ ਅਜਿਹੀ ਯੰਗ ਏਜ ਦੇ ਬੱਚਿਆਂ ਨੂੰ ਜਿਹੜੀਆਂ ਹੈਗੀਆਂ ਉਹ ਆਪਣੇ ਸੋਸ਼ਲ ਮੀਡੀਆ ਮੀਡੀਆ ਪਲੇਟਫਾਰਮ ਤੇ ਲਿਆ ਕੇ, ਜਿਹੜਾ ਕਿ ਕਿ ਬੱਚਿਆਂ ਨੂੰ ਪਤਾ ਹੀ ਨਹੀਂ ਹੈ ਕਿ ਉਸ ਕਿਸ ਕਿਸ ਮੀਡੀਆ ਪਲੇਟਫਾਰਮ ਤੇ ਜਾ ਰਹੇ ਆ, ਉਸ ਮੀਡੀਆ ਪਲੇਟਫਾਰਮ ਤੇ ਲਿਆ ਕੇ ਪਹਿਲਾਂ ਤਾਂ ਉਹਨਾਂ ਨਾਲ ਚੈਟ ਕਰਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਔਰ ਉਸ ਤੋਂ ਬਾਅਦ ਉਹਨਾਂ ਨੂੰ ਬੜੀਆਂ ਲੁਕਰੇਟਿਵ ਆਫਰਸ, ਜਿਵੇਂ ਕਿ ਹਥਿਆਰ ਚਲਾਉਣਾ, ਹਥਿਆਰ ਨੂੰ ਹੈਂਡਲ ਕਰਨਾ, ਹਥਿਆਰਾਂ ਦੀ ਸਪਲਾਈ ਦੇਣਾ ਔਰ ਹੋਰ ਕਈ ਤਰ੍ਹਾਂ ਦੇ ਲਾਲਚ ਜੋ ਕਿ ਬੱਚਿਆਂ ਨੂੰ ਅਟਰੈਕਟ ਕਰ ਸਕਦੇ ਇਸ ਪੁੱਠੇ ਕੰਮਾਂ ਵਾਸਤੇ, ਉਹਨਾਂ ਦੇ ਟਰੈਪ ਵਿੱਚ ਫਸਾਉਂਦੇ ਆ। ਔਰ ਇਹ ਜਾਣਕਾਰੀ ਵੀ ਉਹਨਾਂ ਕੋਲ, ਬੱਚਿਆਂ ਕੋਲ ਲੈ ਲਈ ਜਾਂਦੀ ਆ ਕਿ ਉਹ ਕਿਸ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਕਰ ਰਹੇ ਆ। ਇਸ ਬੱਚੇ ਦੇ ਵਿੱਚ ਦੇ ਵਾਸਤੇ ਇੱਕ ਫੈਮਿਲੀ ਬੈਕਗ੍ਰਾਉਂਡ ਹੈ ਕਿ ਇਹਦੇ ਫਾਦਰ ਦੀ ਡੈਥ ਹੋ ਚੁੱਕੀ ਹੈ ਔਰ ਡੇਢ ਕੁ ਸਾਲ ਪਹਿਲਾਂ ਡੈਥ ਹੋਈ ਸੀ, ਤਾਂ ਔਰ ਇਹਨੂੰ ਸ਼ੱਕ ਸੀਗਾ ਕਿ ਸ਼ਾਇਦ ਮੇਰੇ ਫਾਦਰ ਦਾ ਮਰਡਰ ਹੋਇਆ, ਜਿਹੜਾ ਕਿ ਜੇ ਐਂਡ ਕੇ ਦੇ ਵਿੱਚ ਸਥਿਤ ਹੈ, ਇਹਦਾ ਆਪਣਾ ਰਿਹਾਇਸ਼ੀ ਜ਼ਿਲ੍ਹਾ ਜਿਹੜਾ ਜੇ ਐਂਡ ਕੇ ਚ ਆ। ਪਰ ਅ, ਸਾਡੀ ਜਿਹੜੀ ਅਸੀਂ ਮ- ਮਜ਼ੀਦ ਪੁੱਛਗਿੱਛ ਕੀਤੀ ਆ, ਅ- ਅਸੀਂ ਤਫਤੀਸ਼ ਕੀਤੀ, ਉਹ ਤੋਂ ਇਹ ਪਾਇਆ ਨਹੀਂ ਗਿਆ ਕਿ ਉਹਨਾਂ ਦਾ ਮਰਡਰ ਹੋਇਆ ਸੀ, ਪਰ ਬੱਚੇ ਦੀ ਮਾਨਸਿਕਤਾ ਉੱਤੇ ਅਸਰ ਕਰ ਗਿਆ ਕਿ ਮੇਰੇ ਫਾਦਰ ਦਾ ਮਰਡਰ ਹੋਇਆ। ਉਸ ਡੈਸਪਰੇਸ਼ਨ ਨੂੰ ਲੈ ਕੇ ਅਲੱਗ-ਅਲੱਗ ਪਲੇਟਫਾਰਮਸ ਦੇ ਉੱਤੇ ਜਿਹੜਾ ਹੈਗਾ ਆ ਇਹਨੇ ਜਾਣ ਦੀ ਕੋਸ਼ਿਸ਼ ਕੀਤੀ। ਉਸ ਕੋਸ਼ਿਸ਼ ਦੌਰਾਨ ਇਹ ਜਿਹੜੇ ਹੈਗੇ ਆ, ਇਹ ਜਿਹੜੀਆਂ ਪਾਕਿਸਤਾਨ ਦੀਆਂ ਏਜੰਸੀਜ਼ ਆ, ਉਹਨਾਂ ਦੇ ਫਰੰਟਲ ਫੇਸਿਸ ਹੈਗੇ ਆ, ਉਹਨਾਂ ਦੇ ਟਰੈਪ ਦੇ ਵਿੱਚ ਫਸ ਗਿਆ।
ਸਰ, ਕਿਸ ਕਿਸ ਰਿਲੀਜਨ ਤੋਂ ਬਿਲੋਂਗ ਕਰਦੇ, ਜਾਣਕਾਰੀ?
ਇਸ ਦਾ ਇਹ ਹਿੰਦੂ ਰਿਲੀਜਨ ਨੂੰ ਬਿਲੋਂਗ ਕਰਦਾ ਸੀ।
ਠੀਕ।
ਹਾਂਜੀ। ਆ ਇਸ ਇਸ ਤੋਂ ਇਲਾਵਾ ਜਿਹੜਾ ਇਹ- ਇਹਨੇ ਮੋਬਾਈਲ ਫੋਨ ਜਿਹੜਾ ਇਹਦੇ ਕੋਲ ਸੀਗਾ, ਉਹ ਮੋਬਾਈਲ ਫੋਨ, ਹਾਲਾਂਕਿ ਆਪ ਬੜਾ ਇਹ ਸਮਾਰਟ ਹੈ, ਟੈਕ ਟੈਕ ਸੇਵੀ ਆ, ਔਰ ਇਹਦੇ ਮੋਬਾਈਲ ਫੋਨ ਨੂੰ ਉਧਰ ਜਿਹੜੀਆਂ ਆਰਗੇਨਾਈਜੇਸ਼ਨਸ ਹੈਗੀਆਂ ਬੈਠੀਆਂ, ਉਹਨਾਂ ਨੇ ਇਹਦੇ ਫੋਨ ਨੂੰ ਵੀ ਇਹਨੂੰ ਇਹਦੀ ਜਿਹੜੀ ਹੈਗੀ ਆ ਸਾਰੇ ਦੀ ਸਾਰੀ ਇਨਫੋਰਮੇਸ਼ਨ ਇਹਦੇ ਫੋਨ ਤੋਂ ਡਾਇਰੈਕਟ ਜਿਹੜੀ ਹੈਗੀ ਆ ਥਰੂ ਕਲੋਨਿੰਗ ਜਿਹੜੀ ਹੈਗੀ ਆ ਉਹ ਲੈਣੀ ਸ਼ੁਰੂ ਕਰ ਦਿੱਤੀ ਸੀ। ਔਰ ਇਹਨੇ ਮਹੱਤਵਪੂਰਨ ਲੋਕੇਸ਼ਨਸ ਦੀਆਂ ਕੁਝ ਵੀਡੀਓਗ੍ਰਾਫੀ ਜਿਹੜੀਆਂ ਕਰਕੇ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਹੈਗੀਆਂ ਉਹਦੀ ਉਹਦੀ ਇਨਫੋਰਮੇਸ਼ਨ ਇਹਨੇ ਜਿਹੜੀ ਹੈਗੀ ਆ ਉਹ ਲੈ ਰੱਖੀ ਸੀਗੀ। ਔਰ ਪੋਸੀਬਲੀ ਕਿਉਂਕਿ ਇਹਦਾ ਫੋਨ ਜੇਕਰ ਉਹ ਹੈਕ ਹੋਇਆ ਤਾਂ ਉਹ ਲਾਈਵ ਵੀ ਜਾ ਸਕਦਾ ਹੈਗਾ। ਸੋ ਇਹ ਸਾਰੀਆਂ ਗੱਲਾਂ ਔਰ ਉੱਥੇ ਫਿਰ ਅਲੱਗ-ਅਲੱਗ ਜਿਹੜੇ ਹੈਗੇ ਆ ਗੈਂਗਸਟਰ ਕੰਮ, ਪਾਕਿਸਤਾਨ ਦੇ ਵਿੱਚ ਵੀ ਗੈਂਗਸਟਰ ਕੰਮ, ਟੈਰਰ ਜਿਹੜਾ ਮੋਡਿਊਲ ਚਲਾਉਂਦੇ ਆ, ਟੈਰਰ ਐਂਗਲ ਤੋਂ ਜਿਹੜੇ ਅ, ਮਸ਼ਹੂਰ ਵਿਅਕਤੀ ਨੇ, ਉਹਨਾਂ ਨਾਲ ਵੀ ਇਹ ਜਿਹੜਾ ਹੈਗਾ ਆ ਇਨ ਟੱਚ ਹੋ ਗਿਆ ਸੀਗਾ, ਕਿਉਂਕਿ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ, ਅੱਗੇ ਤੋਂ ਅੱਗੇ ਗੱਲਾਂ ਕਰਨੀਆਂ, ਫਿਰ ਉਹਨਾਂ ਦੇ ਵਿੱਚ ਵੜਨਾ। ਉਹਨਾਂ ਨੂੰ ਤਾਂ ਅਜਿਹੇ ਬੱਚੇ ਜਿਹੜੇ ਹੈਗੇ ਆ ਜਾਂ ਇਸ ਤਰ੍ਹਾਂ ਦਾ ਯੰਗ ਲੋਟ ਜਿਹੜਾ ਹੈਗਾ ਉਹ ਚਾਹੀਦਾ ਕਿ ਜਿਹੜਾ ਕਿ ਉਹਨਾਂ ਦੀ ਗੱਲਾਂ ਦੇ ਵਿੱਚ, ਚੁੱਪੀ ਗੱਲਾਂ ਦੇ ਵਿੱਚ ਆ ਜਾਵੇ। ਸੋ ਅਸੀਂ ਸਮਝਦੇ ਹਾਂ ਕਿ ਸਾਡੀ ਤੇ ਇਸ ਬੱਚੇ ਦੀ ਵੀ ਖੁਸ਼ਕਿਸਮਤੀ ਆ ਕਿ ਸਾਨੂੰ ਸਮੇਂ ਸਿਰ ਸੂਚਨਾ ਮਿਲ ਗਈ ਔਰ ਇਸ ਬੱਚੇ ਨੂੰ ਅਸੀਂ ਅਹ, ਕਾਬੂ ਕੀਤਾ। ਹਾਲਾਂਕਿ ਉਹਦੇ ਖਿਲਾਫ ਅਪਰਾਧਿਕ ਮਾਮਲਾ ਦਰਜ ਕੀਤਾ ਗਿਆ, ਪਰ ਅਸੀਂ ਚਾਹਾਂਗੇ ਕਿ ਅਜਿਹੇ ਬੱਚਿਆਂ ਦੀ ਸ਼ਨਾਖਤ ਕਰਕੇ ਇਹਨਾਂ ਨੂੰ ਮੁੱਖ ਧਾਰਾ ਵਿੱਚ ਲੈ ਕੇ ਆਈਏ। ਉਹਦੇ ਵਿੱਚ ਬਾਰਡਰ ਏਰੀਏ ਦੇ ਜਿਹੜੇ ਹੈਗੇ ਆ ਕੁਝ ਉਹਨਾਂ ਕੋ ਕਿਹਾ ਜੇ ਉਹਨਾਂ ਦੀ ਅਸੀਂ ਅਹ, ਉਹਨਾਂ ਨੂੰ ਫਿਜ਼ੀਕਲੀ ਨਹੀਂ ਵੇਖਿਆ, ਪਰ ਸਾਨੂੰ ਲੱਗਦਾ ਕਿ ਉਹ ਵੀ ਯੰਗ ਉਮਰ ਦੇ ਜਿਹੜੇ ਹੈਗੇ ਆ ਲੜਕੇ ਆ, ਜਿਹੜੇ ਇਹਦੇ ਨਾਲ ਇੱਕ ਚੇਨ ਰਿਐਕਸ਼ਨ ਦੇ ਵਿੱਚ ਹੈਗੇ ਆ, ਜਿਹੜੇ ਕਿ ਉਹ ਵੀ ਇਸ ਤਰ੍ਹਾਂ ਦੀ ਗਤੀਵਿਧੀਆਂ ਵਿੱਚ ਭਾਗ ਲੈਣ ਲਈ ਉਤਸੁਕ ਹੈਗੇ ਆ, ਔਰ ਜਾਂ ਇਹ ਕਹਿ ਲਓ ਕਿ ਉਹ ਆਲਰੇਡੀ ਜਿਸ ਤਰ੍ਹਾਂ ਇਹ ਫਸਿਆ ਹੋਇਆ, ਉਸ ਤਰ੍ਹਾਂ ਉਹ ਵੀ ਫਸੇ ਹੋਏ ਆ। ਇਹਦੇ ਬਾਰੇ ਸਾਰੀ ਅਸੀਂ ਜਾਣਕਾਰੀ ਸੰਬੰਧਿਤ ਸਾਡੇ ਉੱਚ ਅਧਿਕਾਰੀਆਂ ਨੂੰ ਤੇ ਬਾਕੀ ਜਿਹੜੇ ਹੈਗੇ ਪੂਰੇ ਅਹ, ਜਿੱਥੇ ਜਿੱਥੇ ਵੀ ਸਾਨੂੰ ਪਤਾ ਲੱਗਿਆ ਸੀਗਾ, ਉਹਨਾਂ ਡਿਸਟ੍ਰਿਕਟ ਦੇ ਜ਼ਿਲ੍ਹਾ ਮੁਖੀਆਂ ਨੂੰ ਅਸੀਂ ਪ੍ਰਦਾਨ ਕਰ ਦਿੱਤੀ ਹੈ, ਉਹਨਾਂ ਤੇ ਕੰਮ ਚੱਲ ਰਿਹਾ।
ਸਰ, ਕਿੰਨੀ ਦੇਰ ਤੋਂ ਇਹ ਟੱਚ ਦੇ ਵਿੱਚ ਸੀਗਾ ਉਹਨਾਂ ਨਾਲ?
ਤਕਰੀਬਨ ਇੱਕ ਸਾਲ ਤੋਂ ਇਹ ਜਿਹੜਾ ਹੈਗਾ ਆ, ਇਹ ਇਨ ਟੱਚ।
ਤਾਂ ਤੁਸੀਂ ਸੁਣਿਆ ਪੁਲਿਸ ਅਧਿਕਾਰੀ ਨੇ ਕਿਵੇਂ ਸਾਰੀ ਗੱਲ ਦਾ ਸਪਸ਼ਟੀਕਰਨ ਦਿੱਤਾ ਤੇ ਪੂਰੀ ਗੱਲ ਸਮਝਾਈ ਕਿ ਆਖਿਰਕਾਰ ਬੱਚਾ ਕਿੰਨਾ ਹਾਲਾਤਾਂ ਦੇ ਵਿੱਚ ਫਸ ਗਿਆ ਤੇ ਉਹਨਾਂ ਨੂੰ ਆਪਣੀਆਂ ਭਾਰਤ ਦੀਆਂ ਜਾਣਕਾਰੀਆਂ ਭੇਜਣ ਲੱਗ ਗਿਆ। ਤੇ ਲਗਾਤਾਰ ਜਿਹੜੇ ਪਾਕਿਸਤਾਨ ਦੇ ਵਿੱਚ ਬੈਠੇ ਹੋਏ ਆਈਸੀ ਆਈਐਸਆਈ ਦੇ ਅੱਤਵਾਦੀ ਨੇ ਜਾਂ ਫਿਰ ਪਾਕਿਸਤਾਨ ਦੇ ਜਿਹੜੇ ਗੈਂਗਸਟਰ ਨੇ, ਉਹ ਸੋਸ਼ਲ ਮੀਡੀਆ ਰਾਹੀਂ ਆਪਣੇ ਇਸ ਤਰਫ ਦੇ ਨੌਜਵਾਨਾਂ ਨੂੰ ਕਹਿ ਸਕਦੇ ਹੋ ਕਿ ਕਨੈਕਟ ਕਰ ਰਹੇ ਨੇ, ਉਹਨਾਂ ਤੱਕ ਪਹੁੰਚ ਕਰ ਰਹੇ ਤੇ ਉਹਨਾਂ ਨੂੰ ਲਾਲਚ ਦੇ ਕੇ ਜਾਂ ਫਿਰ ਹਨੀ ਟਰੈਪ ਦੇ ਜ਼ਰੀਏ, ਹਨੀ ਟਰੈਪ ਮਤਲਬ ਕਿਸੇ ਕੁੜੀ ਤੋਂ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਵਾ ਕੇ ਉਹਨਾਂ ਨੂੰ ਝੂਠੇ ਜਾਲ ਦੇ ਵਿੱਚ ਫਸਾ ਕੇ ਭਾਰਤ ਦੀਆਂ ਜਿਹੜੀਆਂ ਖੂਫੀਆ ਜਾਣਕਾਰੀਆਂ ਨੇ ਜਾਂ ਫਿਰ ਕੁਝ ਰਸਤੇ ਨੇ ਜਿਹੜੇ ਕਿ ਉਹ ਚਾਹੁੰਦੇ ਨੇ ਕਿ ਸਾਨੂੰ ਪਤਾ ਲੱਗੇ ਕਿੱਧਰੋਂ ਭੱਜ ਸਕਦੇ ਆ ਜਾਂ ਕਿੱਧਰੋਂ ਬਚ ਸਕਦੇ ਆ, ਉਸ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਸਾਰੀਆਂ ਉਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੇ। ਉਸ ਤਰ੍ਹਾਂ ਦੇ ਬੰਦਿਆਂ ਦਾ, ਬੱਚਿਆਂ ਦਾ ਬ੍ਰੇਨ ਵਾਸ਼ ਕਰਕੇ ਉਹ ਇਸ ਮੁਕਾਮ ਤੱਕ ਪਹੁੰਚਦੇ ਨੇ। ਪਰ ਖੈਰ, ਇਸ ਨੂੰ ਇੱਕ ਸਾਲ ਪਹਿਲਾਂ ਤੋਂ ਬੱਚਾ ਇਹ ਸਾਰੀ ਘਟਨਾਵਾਂ ਨੂੰ, ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ, ਪਰ ਹੁਣ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਨੂੰ ਜੁਵੇਨਾਈਲ ਜਿਹੜੀ ਅਦਾਲਤ ਹੈ ਤੇ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ। ਤੇ ਹੁਣ ਵੇਖਣਾ ਹੋਵੇਗਾ ਕਿ ਇਸ ਦੇ ਉੱਤੇ ਕੀ ਕਾਰਵਾਈ ਅੱਗੇ ਚੱਲਦੀ ਹੈ। ਤੇ ਨਾਲ ਦੇ ਨਾਲ ਹੀ ਅਸੀਂ ਵੀ ਸਾਰਿਆਂ ਨੂੰ, ਬੱਚਿਆਂ ਨੂੰ ਵੀ ਅਪੀਲ ਕਰਦੇ ਹਾਂ ਤੇ ਬੱਚਿਆਂ ਦੇ ਮਾਪਿਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਤੁਹਾਡੇ ਬੱਚੇ ਜਿਹੜੀ ਵੀ ਸੋਸ਼ਲ ਮੀਡੀਆ ਸਾਈਟ ਦੇ ਸਾਈਟ ਚਲਾ ਰਹੇ ਨੇ, ਚਾਹੇ ਇੰਸਟਾਗ੍ਰਾਮ, ਫੇਸਬੁੱਕ ਜਾਂ ਹੋਰ ਜਿੰਨੀਆਂ ਵੀ ਨੇ, ਉਹਨਾਂ ਦੇ ਉੱਤੇ ਨਜ਼ਰ ਜ਼ਰੂਰ ਰੱਖੋ ਤਾਂ ਕਿ ਉਹ ਇਸ ਤਰ੍ਹਾਂ ਦੇ ਕਿਸੇ ਵੀ ਹਨੀ ਟਰੈਪ ਦੇ ਵਿੱਚ ਨਾ ਫਸ ਸਕਣ, ਜਿਸ ਦੇ ਨਾਲ ਸਾਡੇ ਹੀ ਬੱਚਿਆਂ ਦਾ ਨੁਕਸਾਨ ਹੋਵੇ ਤੇ ਦੇਸ਼ ਦੇ ਵਿੱਚ ਜਿਹੜਾ ਕਾਨੂੰਨ ਹੈ ਉਹ ਕਿਤੇ ਨਾ ਕਿਤੇ ਆਪਣੀ ਕਾਰਵਾਈ ਕਰਦਾ ਰਹੇਗਾ। ਫਿਰ ਕਿਸੇ ਦੇ ਕਹਿਣ ਦੇ ਉੱਤੇ ਜਾਂ ਫਿਰ ਮਾਪਿਆਂ ਨੂੰ ਹੀ ਬਾਅਦ ਵਿੱਚ ਇਹ ਸਾਰੀਆਂ ਚੀਜ਼ਾਂ ਭੁਗਤਣੀਆਂ ਪੈਂਦੀਆਂ ਨੇ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।